ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਦਰੋਗੇ ਦੇ ਵਿੱਚ, ਜਿੱਥੇ ਬਹੁਤ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਇੱਕ ਵਿਅਕਤੀ ਲਾਈਨਾਂ ਕ੍ਰਾਸ ਕਰਦੇ ਸਮੇਂ ਆਪਣੀ ਜਾਨ ਗਵਾ ਬੈਠਾ। ਤਾਂ ਮੌਕੇ ਤੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਕੀ ਕਹਿਣਾ ਹੈ ਪੁਲਿਸ ਅਫਸਰਾਂ ਦਾ, ਤੁਸੀਂ ਵੀ ਸੁਣੋ।
ਇਹ ਤਾਂ ਸਾਨੂੰ ਹੁਣ ਹੀ ਪਤਾ ਲੱਗਾ ਹੈ। ਹਾਂ, ਕੀ ਪਤਾ ਹੁਣ ਕਦੋਂ ਵੀ ਹੋਈ ਹੈ।
ਅੱਛਾ।
ਹਾਂ।
ਤੁਹਾਨੂੰ
ਤੇ ਏਰੀਆ ਕਿਹੜਾ ਪੈਂਦਾ ਜਿੱਥੇ ਉਹਨਾਂ ਦੀ ਮੌਤ ਹੋਈ ਹੈ, ਕਿਹੜਾ ਏਰੀਆ ਪੈਂਦਾ?
ਹੈਂ? ਇਧਰ ਹੋ ਗਿਆ।
ਇੱਧਰ ਹੋ ਗਿਆ।
ਹਾਂ।
ਘਰੋਂ ਕਿੰਨੇ ਕੁ ਵਜੇ ਆਏ ਸੀਗੇ?
ਕਰੂੰ ਹੁਣ ਕੀ ਪਤਾ, ਸਾਨੂੰ ਤਾਂ ਵੀ ਪਤਾ ਕੋਈ ਨਹੀਂ। ਮੈਂ ਤਾਂ ਸਹੁਰਿਆਂ ਤੇ ਗਈ ਹਾਂ ਇਹਦੇ ਬਾਦਲ ਕਿਆਂ। ਹਾਂ, ਮੈਂ ਵਿਆਹੀ ਗਈ ਹਾਂ।
ਅੱਛਾ ਜੀ। ਅੱਛਾ ਜੀ।
ਹਾਂ।
ਇਹ ਪਰੇਸ਼ਾਨ ਰਹਿੰਦੇ ਸੀ ਕਿ?
ਹਾਂ, ਪਰੇਸ਼ਾਨ ਹੀ ਰਹਿੰਦੇ ਸੀ।
ਅੱਛਾ।
ਹਾਂ।
ਕਿੰਨੀ ਕੁ ਉਮਰ ਸੀ?
ਇਹਦੀ ਹੈਗੀ ਉਮਰ 30-35 ਸਾਲ ਹੋਣੀ ਹੈ।
ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਹੁਣ ਫੋਨ ਕੀਤਾ ਕਰੂ ਮੇਰੀ ਭਤਰੀਓ ਨੂੰਹ ਨੇ, ਉਹਨੇ ਦੱਸਿਆ ਹੈ।
ਅੱਛਾ ਜੀ। ਤੇ ਇਹਨਾਂ ਦਾ ਵਿਆਹ ਵੀ ਹੋਇਆ ਸੀ ਇਹਨਾਂ ਦਾ?
ਇਹਦਾ ਵਿਆਹ ਅਜੇ ਕੋਈ ਨਹੀਂ ਹੋਇਆ।
ਅੱਛਾ ਜੀ।
ਹਾਂ, ਕੁਆਰਾ ਹੀ ਹੈ।
ਹੋਰ ਕੋਈ ਪਰਿਵਾਰ 'ਚ ਇਹਨਾਂ ਦਾ ਕੋਈ ਭਰਾ ਜਾਂ ਕੋਈ ਭਤੀਜੇ?
ਭਤੀਜਾ ਹੈਗਾ ਸੀ, ਉਹ ਵੀ ਵਿਆਹ ਵਾ।
ਅੱਛਾ ਜੀ।
ਹਾਂ।
ਇਹ ਡਰਾਈਵਰ ਦੇ ਕਹਿਣ ਮੁਤਾਬਕ ਕਹਿੰਦੇ ਬੰਦਾ ਇਹ ਲਾਈਨਾਂ ਕ੍ਰੋਸ ਕਰ ਰਿਹਾ ਸੀ ਤੇ ਅਚਾਨਕ ਗੱਡੀ ਦੀ ਲਪੇਟ 'ਚ ਆ ਗਿਆ, ਜਿਹਦੀ ਕਿ ਮੌਤ ਹੋ ਗਈ ਹੈ।
ਸਰ, ਕੋਈ ਪਤਾ ਲੱਗਿਆ ਕਿੱਥੋਂ ਦਾ?
ਪਤਾ ਲੱਗਿਆ, ਦੱਸ ਰਹੇ ਕਹਿੰਦੇ ਵੀ ਇਹ ਬੰਦੇ ਦੇ ਵਿੱਚੋਂ ਇੱਕ ਇਹਦਾ ਮਿਲਿਆ ਸੀ, ਕਾਪੀ ਛੋਟੀ ਜਿਹੀ ਸੀ ਇਹਦੀ, ਡਾਇਰੀ ਸੀਗੀ, ਡਾਇਰੀ 'ਚ ਵੇਖਿਆ ਸੀ ਉਹ ਨੰਬਰ ਬੰਦਾ ਇੱਥੋਂ ਜਲਾਲਾਬਾਦ ਦੇ ਆਪਣੇ ਲਾਗੇ ਪਿੰਡ ਮੀਰ ਖਾਸ ਦੇ ਕੋਲ ਢਾਣੀ ਆ, ਉੱਥੋਂ ਦਾ ਬੰਦਾ ਜਾਣੀ ਕਿ ਰਹਿਣ ਵਾਲਾ ਜੀ।
ਸਰ, ਕਿੰਨੇ ਕੁ ਵਜੇ ਹਾਦਸਾ ਵਾਪਰਿਆ ਹੈ?
ਇਹ ਤਕਰੀਬਨ 11:45 ਵਜੇ ਦੀ ਗੱਲ ਹੈ ਜੀ।
ਤੇ ਗੱਡੀ ਕਿਹੜੇ ਪਾਸੋਂ ਆ ਰਹੀ ਸੀ?
ਹਾਂਜੀ, ਇਹ ਟ੍ਰੇਨ ਆਈ ਸੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾਣ ਵਾਲੀ, ਟ੍ਰੇਨ ਨੰਬਰ ਹੈਗਾ 04627।
ਤੁਹਾਨੂੰ ਕਿੱਦਾਂ ਇਤਲਾਹ ਮਿਲੀ ਫਿਰ?
ਸਾਨੂੰ ਉੱਥੇ ਸਟੇਸ਼ਨ ਮਾਸਟਰ ਨੇ ਇਤਲਾਹ ਦਿੱਤੀ, ਉਹਦੇ ਕਹਿਣ ਮੁਤਾਬਕ ਅਸੀਂ ਸਟੇਸ਼ਨ ਮਾਸਟਰ ਅਸੀਂ ਇੱਥੇ ਮੌਕੇ 'ਤੇ ਪੁੱਜੇ ਹਾਂ ਅਤੇ ਜਿਹੜੀ ਕਿ ਕਾਰਵਾਈ ਬਣਦੀ ਹੋਈ ਉਹ ਕਾਨੂੰਨੀ ਕਾਰਵਾਈ ਕਰਾਂਗੇ ਮੌਕੇ 'ਤੇ, ਜੋ ਵੀ ਬਣਦੀ ਹੋਈ ਉਹਦੀ।